ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਵਧੀਆ ਵਧੀਆ ਜਿਹੜੀ ਵੀਡੀਓ ਬਣਾਉਣੇ ਰਹਿੰਦੇ ਆ, ਸੋ ਇਸ ਵਾਰ ਵੀ ਤੁਹਾਡੇ ਲਈ ਬਹੁਤ ਹੀ ਜਾਣਕਾਰੀ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਏ ਆ। ਸੋ ਜਿਹੜਾ ਇਸ ਵਾਰ ਆਪਣਾ ਟੌਪਿਕ ਆ ਵੀਡੀਓ ਦਾ, ਉਹ ਦੋਸਤੋ ਟੌਪਿਕ ਇਹ ਆ ਕਿ ਆਪਾਂ ਨੂੰ ਬੱਚੇ ਥੱਲੇ, ਜਾਣੀ ਕਿ ਚੂਚੇ ਥੱਲੇ ਅਖਬਾਰ ਕਿੰਨੇ ਦਿਨ ਵਿਛਾਉਣੇ ਆ ਜਾਂ ਫਿਰ ਅਖਬਾਰ ਕਿਉਂ ਵਿਛਾਉਣੇ ਜ਼ਰੂਰੀ ਨੇ, ਬਰੀਕੀ 'ਚ ਡਿਟੇਲ 'ਚ ਦੱਸਾਂਗੇ। ਇਦਾਂ ਦੀਆਂ ਗੱਲਾਂ ਕਿਸੇ ਨੇ ਨਹੀਂ ਦੱਸੀਆਂ ਹੋਣੀਆਂ ਜਿਹੜੀਆਂ ਆਪਾਂ ਤੁਹਾਨੂੰ ਇਸ ਵੀਡੀਓ 'ਚ ਗੱਲਾਂ ਦੱਸਾਂਗੇ ਕਿ ਬੱਚਾ ਕਿਉਂ ਮਰਦਾ, ਜੇ ਆਪਾਂ ਅਖਬਾਰ ਕਈ ਵਾਰ ਨਹੀਂ ਵਿਛਾਉਂਦੇ ਬੱਚਾ ਕਿਉਂ ਮਰਦਾ, ਜਿਹੜੀਆਂ ਕੀ ਕਾਰਨ ਹੁੰਦੇ ਨੇ ਜਿਹੜਾ ਬੱਚਾ ਮਰਨ ਦੇ। ਸੋ ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਸਮਝਾਵਾਂਗੇ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਵੀਡੀਓ ਤੁਹਾਡੇ ਲਈ ਬਹੁਤ ਹੀ ਜਾਣਕਾਰੀ ਵਾਲੀ ਹੋਣ ਵਾਲੀ ਆ। ਦੋਸਤੋ, ਅਕਸਰ ਤੁਸੀਂ ਦੇਖਿਆ ਹੋਊ ਕਿ ਜਦੋਂ ਕੋਈ ਵੀ ਬੱਚਾ ਲੈ ਕੇ ਆਉਂਦਾ, ਚੂਚਾ ਆਪਾਂ ਪਾਉਂਦੇ ਆ, ਤਾਂ ਉਹਦੇ ਥੱਲੇ ਅਖਬਾਰ ਵਿਛਾਇਆ ਜਾਂਦਾ। ਅਖਬਾਰ ਤੋਂ ਜਿਹੜਾ ਥੱਲੇ ਉਹਦੇ ਲੱਕੜੀ ਦਾ ਬੁਰਾਦਾ ਲਗਾ ਲਓ ਜਾਂ ਫਿਰ ਚੌਲਾਂ ਦਾ ਜਿਹੜਾ ਫੂਸਾ ਹੁੰਦਾ, ਉੱਪਰਲਾ ਰਹਿੰਦ ਖੂੰਹਦ ਹੁੰਦੀ ਆ, ਉਹ ਵਿਛਾਇਆ ਜਾਂਦਾ ਤਾਂ ਕਿ ਜਿਹੜਾ ਥੱਲੋਂ ਪੋਲਾ ਰਹੇ ਬੱਚੇ ਵਾਸਤੇ। ਉਹਦੇ ਉੱਪਰ ਅਖਬਾਰ ਵਿਛਾਇਆ ਜਾਂਦਾ। ਉਹ ਅਖਬਾਰ ਪਹਿਲਾਂ ਤਾਂ ਆਪਾਂ ਇਹ ਦੱਸਾਂਗੇ ਕਿ ਕਿੰਨੇ ਦਿਨ ਵਿਛਾਉਣਾ, ਫਿਰ ਇਹ ਵੀਡੀਓ 'ਚ ਗੱਲ ਕਰਾਂਗੇ ਕਿ ਕਿਉਂ ਵਿਛਾਇਆ ਜਾਂਦਾ। ਠੀਕ ਹੈ ਜੀ। ਪਹਿਲਾਂ ਦੋਸਤੋ ਆਪਾਂ ਦੱਸਾਂਗੇ ਜਦੋਂ ਆਪਾਂ ਬੱਚਾ ਲੈ ਕੇ ਆਉਣਾ, ਬੱਚਾ ਲਿਆਉਣ ਤੋਂ ਪਹਿਲਾਂ ਆਪਾਂ ਨੇ ਥੱਲੇ ਜਾਂ ਤਾਂ ਲੱਕੜੀ ਦਾ ਬੁਰਾਦਾ ਪਾ ਲਓ ਜਾਂ ਫਿਰ ਚੌਲਾਂ ਦਾ ਫੂਸਾ ਪਾ ਲਓ, ਉਹਦੇ ਉੱਪਰ ਡਬਲ ਲੇਅਰ ਮਤਲਬ ਕਿ ਦੂਹਰਾ ਅਖਬਾਰ ਵਿਛਾਉਣਾ ਗਾ, ਇੱਕ ਸਿੰਗਲ ਇੱਕ ਫੇਰ ਅਖਬਾਰ ਵਿਛਾਉਣਾ। ਅਖਬਾਰ ਵਿਛਾ ਕੇ ਆਪਾਂ ਕਿੰਨੇ ਦਿਨ ਰੱਖਣਾ? ਜਿਹੜਾ ਦੋਸਤੋ ਅਖਬਾਰ ਵਿਛਾਉਣ ਦਾ ਟਾਈਮ ਆ, ਉਹ ਜਦੋਂ ਬੱਚਾ ਲਿਆਂਦਾ ਉਸ ਦਿਨ ਰਹੂਗਾ, ਉਸ ਰਾਤ ਨੂੰ ਰਹੂਗਾ, ਦੂਜੇ ਦਿਨ ਅਖਬਾਰ ਐਂ ਰਹੂਗਾ ਤੇ ਦੂਜੇ ਦਿਨ ਰਾਤ ਨੂੰ ਰਹੂਗਾ। ਜਿਹੜਾ ਤੀਜੀ ਸਵੇਰ ਆ ਗਈ, ਜਦੋਂ ਤਿੰਨ ਦਿਨ ਹੋ ਗਏ ਬੱਚਾ ਲਿਆਂਦੇ ਨੂੰ ਆਪਣੇ ਘਰੇ, ਤੀਜੀ ਸਵੇਰ ਨੂੰ ਤੁਸੀਂ ਜਿਹੜਾ ਅਖਬਾਰ ਉਹ ਚੱਕਣਾ ਗਾ। ਅਖਬਾਰ ਚੱਕਣ ਦੇ ਦੋਸਤੋ ਤਰੀਕੇ ਮੈਂ ਤੁਹਾਨੂੰ ਦੱਸ ਦਾਂਗਾ। ਜਦੋਂ ਆਪਾਂ ਫਾਰਮ 'ਚੋਂ ਅਖਬਾਰ ਚੱਕਦੇ ਹਾਂ, ਅਖਬਾਰ ਚੱਕਣ ਸਮੇਂ ਚੂਚਿਆਂ ਨੂੰ ਆਪਾਂ ਨੇ ਬਿਲਕੁਲ ਵੀ ਡਿਸਟਰਬ ਨਹੀਂ ਕਰਨਾ ਹੈਗਾ। ਜਦੋਂ ਚੂਚੇ ਜ਼ਿਆਦਾ ਡਿਸਟਰਬ ਹੁੰਦੇ ਨੇ, ਆਵਾਜ਼ ਆਉਂਦੀ ਆ, ਖੜਕਾ ਹੁੰਦਾ, ਤਾਂ ਵੀ ਬੱਚੇ ਕਈ ਡਰ ਕੇ, ਉਹਨਾਂ ਦਾ ਛੋਟਾ ਜਿਹਾ ਦਿਲ ਹੁੰਦਾ, ਦਹਿਲ ਕੇ ਮਰਨ ਦੇ ਚਾਂਸ ਹੁੰਦੇ ਨੇ। ਸੋ ਪਹਿਲਾਂ ਤਾਂ ਆਪਾਂ ਇੱਕ ਸਾਈਡ ਤੋਂ ਅਖਬਾਰ ਇਕੱਠਾ ਕਰ ਲੈਣਾ, ਉਹਨਾਂ ਨੂੰ ਇੱਕ ਖੂੰਜੇ 'ਚ ਕਰ ਦੇਣਾ। ਉਦੋਂ ਬਾਅਦ ਜਿਹੜੇ ਖੂੰਜੇ 'ਚ ਬੱਚੇ ਨੇ ਉਹ ਤੋਂ ਦੂਸਰੇ ਪਾਸੇ ਕਰਕੇ ਅਖਬਾਰ ਬੱਚੇ ਕਰਕੇ ਅਖਬਾਰ ਚੱਕ ਲੈਣਾ, ਪ੍ਰੋਪਰ ਅਖਬਾਰ ਸਾਈਡ 'ਤੇ ਧਰ ਦੇਣਾ ਗਾ। ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਤਿੰਨ ਦਿਨ ਜਿਹੜਾ ਅਖਬਾਰ ਵਿਛਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ।
ਸੋ ਅਖਬਾਰ ਵਿਛਾਇਆ ਕਿਉਂ ਜਾਂਦਾ? ਜੇਕਰ ਆਪਾਂ ਨਹੀਂ ਅਖਬਾਰ ਵਿਛਾਵਾਂਗੇ ਤਾਂ ਆਪਣਾ ਕੀ ਨੁਕਸਾਨ ਹੋ ਸਕਦਾ, ਇਹ ਵੀ ਤੁਹਾਨੂੰ ਮੈਂ ਪ੍ਰੋਪਰ ਦੱਸੂਗਾ। ਜਿਹੜਾ ਅਖਬਾਰ ਵਿਛਾਉਣਾ ਦੋਸਤੋ ਇਸ ਲਈ ਜ਼ਰੂਰੀ ਹੁੰਦਾ ਕਿ ਜਦੋਂ ਆਪਾਂ ਪਹਿਲੇ ਦਿਨ ਬੱਚੇ ਨੂੰ ਫੀਡ ਪਾਉਣੇ ਆਂਗੇ, ਉਹ ਆਪਾਂ ਫੀਡਰਾਂ 'ਚ ਨਹੀਂ ਪਾ ਸਕਦੇ। ਫੀਡਰਾਂ 'ਚ ਆਪਾਂ ਇਸ ਕਰਕੇ ਨਹੀਂ ਪਾ ਸਕਦੇ ਕਿਉਂਕਿ ਪਹਿਲੇ ਦਿਨ ਜਿਹੜਾ ਬੱਚੇ ਨੂੰ ਨਹੀਂ ਪਤਾ ਹੁੰਦਾ ਕਿ ਆਪਾਂ ਨੇ ਕਿੱਥੋਂ ਜਿਹੜੀ ਫੀਡ ਖਾਣੀ ਆ। ਜੇਕਰ ਫੀਡਰਾਂ 'ਚ ਪਈ ਰਹੂ ਤਾਂ ਬੱਚਿਆਂ ਨੂੰ ਨਹੀਂ ਪਤਾ ਲੱਗੂ ਕਿ ਇਹ ਫੀਡਰਾਂ 'ਚ ਫੀਡ ਆ। ਬਹੁਤ ਛੋਟੇ ਹੁੰਦੇ ਨੇ ਇੱਕ ਦਿਨ ਦੇ ਬੱਚੇ। ਸੋ ਇਸ ਕਰਕੇ ਆਪਾਂ ਨੂੰ ਜਿਹੜੀ ਅਖਬਾਰ ਵਿਛਾਉਣੀ ਪੈਂਦੀ ਹੈ। ਅਖਬਾਰ 'ਤੇ ਜਿਹੜੀ ਫੀਡ ਖੰਡਾਉਣੀ ਆ ਆਪਾਂ ਉਹ ਕਿਵੇਂ ਖੰਡਾਉਣੀ ਆ? ਜਿਸ ਤਰ੍ਹਾਂ ਆਪਾਂ ਕੋਈ ਵੀ ਫਸਲ 'ਚ ਰੇਹ ਸਿੱਟਦਾ, ਛਾਣਾ ਦੇਣਾ ਗਾ, ਮਤਲਬ ਕਿ ਇੱਕ ਇੱਕ ਪਾਸੇ ਉਹਦੀ ਢੇਰੀ ਲਾ ਕੇ ਨਹੀਂ ਰੱਖਣੀ, ਸਾਰੇ ਕਿਤੇ ਫੈਲਾਉਣੀ ਆ ਤਾਂ ਜੋ ਬੱਚਾ ਆਪਣੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਖਾ ਸਕੇ। ਉਹਨੂੰ ਇੱਕ ਜਗ੍ਹਾ ਨਹੀਂ ਪਤਾ ਹੋਣਾ ਵੀ ਉਹ ਜਗ੍ਹਾ ਫੀਡ ਪਈ ਹੈ। ਜਦੋਂ ਸਾਰੇ ਕਿਤੇ ਖਿਲਰੀ ਪਈ ਹੋਊ, ਥੱਲੇ ਉਹਦੇ ਪੈਰਾਂ ਨਾਲ ਲੱਗੂ, ਉਹਨੂੰ ਪਤਾ ਲੱਗੂਗਾ, ਤਾਂ ਉਹ ਬੱਚਾ ਜਿਹੜਾ ਆਸਾਨੀ ਨਾਲ ਫੀਡ ਉਹ ਖਾ ਸਕੂਗਾ। ਇਸ ਲਈ ਆਪਾਂ ਨੂੰ ਜਿਹੜੇ ਅਖਬਾਰ ਵਿਛਾਉਣੇ ਜ਼ਰੂਰੀ ਨੇ। ਦੂਸਰਾ ਜਿਹੜਾ ਕਾਰਨ ਆ ਅਖਬਾਰ ਵਿਛਾਉਣ ਦਾ ਦੋਸਤੋ, ਜਦੋਂ ਆਪਾਂ ਲੱਕੜੀ ਦਾ ਬੁਰਾਦਾ ਪਾਉਣੇ ਆ ਥੱਲੇ, ਸਪੋਜ਼ ਕਰ ਲਓ ਆਪਾਂ ਲੱਕੜੀ ਦਾ ਬੁਰਾਦਾ ਜਿਹੜਾ ਬੱਚਿਆਂ ਥੱਲੇ ਪਾਇਆ, ਉਹ ਲੱਕੜੀ ਦੇ ਬੁਰਾਦੇ 'ਚ ਕਈ ਵਾਰ ਇੱਦਾਂ ਦੇ ਜਿਹੜੇ ਖਤਰਨਾਕ ਪਾਰਟੀਕਲ ਹੁੰਦੇ ਨੇ ਜਿਹੜੇ ਬੱਚੇ ਖਾ ਲੈਂਦੇ ਨੇ ਅਤੇ ਅੱਗੇ ਜਾ ਕੇ ਉਹ ਬੱਚੇ ਦੇ ਗਲ 'ਚ ਫਸ ਜਾਂਦਾ। ਜਿਸ ਤਰ੍ਹਾਂ ਲੱਕੜੀ ਦਾ ਬੁਰਾਦਾ ਲਗਾ ਲਓ, ਜੇਕਰ ਉਹਨੇ ਖਾ ਲਿਆ ਛੋਟਾ ਜਿਹਾ ਪਾਰਟ ਵੀ ਉਹਦਾ, ਤਾਂ ਅੱਗੇ ਜਾ ਕੇ ਉਹਦੇ ਗਲ 'ਚ ਫਸ ਜਾਣਾ ਗਾ। ਬੱਚੇ ਨੇ ਔਖੇ ਔਖੇ ਸਾਹ ਲੈਣੇ ਆ, ਜਦੋਂ ਔਖੇ ਔਖੇ ਸਾਹ ਲੈਣੇ ਆ ਜਦੋਂ ਆਪਾਂ ਨੂੰ ਇਸ ਤਰ੍ਹਾਂ ਲੱਗਣਾ ਕਿ ਜਿਹੜਾ ਬੱਚੇ ਨੂੰ ਸੀ ਆਰ ਡੀ ਹੋ ਗਈ ਜਾਂ ਜ਼ੁਕਾਮ ਹੋ ਗਿਆ, ਪਰ ਆਪਾਂ ਨੂੰ ਜਿਹੜਾ ਕਾਰਨ ਦਾ ਪਤਾ ਨਹੀਂ ਹੁੰਦਾ। ਉਹ ਜਿਹੜਾ ਲੱਕੜੀ ਦਾ ਬੁਰਾਦਾ ਛੋਟਾ ਜਿਹਾ ਕਿਣਕਾ ਵੀ ਜਿਹੜਾ ਉਹਦੇ ਗਲ 'ਚ ਲੱਗ ਗਿਆ, ਉਦੋਂ ਉਹਨੂੰ ਸਾਹ ਨਹੀਂ ਆਉਣਾ ਜਾਂ ਖਰ ਖਰ ਦੀ ਆਵਾਜ਼ ਆਊ, ਬੱਚਾ ਇਸ ਤਰ੍ਹਾਂ ਮਰ ਜੂ, ਉਹਦਾ ਖਾਣ ਪੀਣ ਨੂੰ ਨਹੀਂ ਜੀਅ ਕਰਨਾ, ਦੋ ਚਾਰ ਦਿਨਾਂ 'ਚ ਜਿਹੜਾ ਬੱਚਾ ਮਰ ਸਕਦਾ ਹੈਗਾ। ਸੋ ਇਸ ਲਈ ਆਪਾਂ ਅਖਬਾਰ ਵਿਛਾਉਂਦੇ ਹਾਂ। ਜਿਹੜਾ ਅਗਲਾ ਕਾਰਨ ਆ ਉਹ ਇਹ ਹੈ ਕਿ ਜਦੋਂ ਲੱਕੜੀ ਕੋਈ ਵੀ ਵੀਰ ਲੱਕੜੀ ਦਾ ਕੰਮ ਕਰਦੇ ਨੇ, ਉਹ ਲੱਕੜੀ ਨੂੰ ਕੱਟਦੇ ਨੇ ਜਾਂ ਰੰਦਾ ਲਾਉਂਦੇ ਨੇ, ਜਿਹੜਾ ਬੁਰਾਦਾ ਜਦੋਂ ਬਣਦਾ ਉਦੋਂ ਕੋਈ ਵੀ ਛੋਟੀ ਮੋਟੀ ਮੇਖ ਜਾਂ ਕੋਈ ਲੋਹੇ ਦਾ ਕਣ ਇੱਦਾਂ ਦਾ ਉਹਦੇ ਵਿੱਚ ਆ ਸਕਦਾ। ਉਹ ਬੱਚਾ ਖਾ ਲਿਆ ਜੇ ਬੱਚੇ ਨੇ ਤਾਂ ਵੀ ਜਿਹੜਾ ਬੱਚੇ ਦੇ ਮਰਨ ਦੇ ਚਾਂਸ ਬਹੁਤ ਹੋ ਜਾਂਦੇ ਨੇ, ਤਾਂ ਬੱਚਾ ਮਰ ਜਾਂਦਾ ਹੈਗਾ। ਸੋ ਇਹ ਸਾਵਧਾਨੀਆਂ ਕਰਕੇ ਜਿਹੜਾ ਆਪਾਂ ਨੂੰ ਅਖਬਾਰ ਜਿਹੜਾ ਵਿਛਾਉਣਾ ਹੀ ਪੈਣਾ ਗਾ, ਅਖਬਾਰ ਵਿਛਾਉਣਾ ਜ਼ਰੂਰੀ ਵੀ ਤਾਂ ਹੀ ਆਗਾ। ਜੇਕਰ ਇਹ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਜਿਹੜਾ ਵਧੀਆ ਪ੍ਰੋਫਿਟ ਮਿਲ ਸਕਦਾ ਅਤੇ ਆਪਣੇ ਬੱਚੇ ਵੀ ਜਿਹੜੇ ਪ੍ਰੋਪਰ ਬਚ ਸਕਦੇ ਨੇ। ਇਸ ਲਈ ਆਪਾਂ ਤੁਹਾਨੂੰ ਇਹ ਵੀਡੀਓ ਦਿੱਤੀ ਆ ਦੋਸਤੋ। ਹੁਣ ਬੱਚਾ ਪਾਉਣ ਦਾ ਟਾਈਮ ਹੈਗਾ। ਸਾਰੇ ਵੀਰ ਇਹੀ ਪੁੱਛਦੇ ਨੇ ਕਿ ਕਿੰਨਾ ਟੈਂਪਰੇਚਰ ਰੱਖਣਾ, ਟੈਂਪਰੇਚਰ 'ਤੇ ਵੀ ਆਪਾਂ ਵੀਡੀਓ ਬਣਾਤੀ, ਉਹ ਵੀ ਅਪਲੋਡ ਕਰਾਂਗੇ। ਅਖਬਾਰ ਵਿਛਾਉਣਾ ਕਿੰਨੇ ਦਿਨ ਆ, ਸੋ ਇਹ ਤੁਹਾਨੂੰ ਇਸ ਵੀਡੀਓ 'ਚ ਆਪਾਂ ਨੇ ਕਲੀਅਰ ਕਰਤਾ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸੇ ਵਿਸ਼ੇ 'ਤੇ ਆਪਣੇ ਤੋਂ ਵੀਡੀਓ ਬਣਵਾ ਸਕਦੇ ਹੋ। ਆਪਾਂ ਤੁਹਾਡੇ ਲਈ ਉਸੇ ਵਿਸ਼ੇ 'ਤੇ ਜਿਹੜੀ ਵੀਡੀਓ ਬਣਾ ਦੇਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ ਜੀ।